ਵਾਹਿਗੁਰੂ, ਮੇਰੇ ਦੋਸ਼ ਤੇ ਬੁਰਾਈਆਂ ਨੂੰ ਅਣਦੇਖਿਆ ਕਰਨਾ, ਮਨ ਨੀਵਾਂ ਤੇ ਮਤ ਉੱਚੀ ਰੱਖਣਾ, ਬਲ ਬਖਸ਼ਣਾ ਕਿ ਮੈਂ ਨਿਮਾਣਿਆਂ ਤੇ ਨਿਤਾਣਿਆਂ ਦੇ ਨਾਲ ਖੜਾ ਹੋ ਸਕਾਂ। ਵਾਹਿਗੁਰੂ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਕਿ ਪਿਛਲੇ ਦਿਨਾਂ 'ਚ ਆਪਣੇ ਪੰਜਾਬ 'ਚ ਹੜ੍ਹ ਆਏ ਸੀਗੇ ਤੇ ਕਈ ਪਿੰਡ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਸੀਗੇ, ਦਰਿਆ ਦੇ ਨਾਲ ਜਿਹੜੇ ਪਿੰਡ ਲੱਗਦੇ ਸੀ ਵੀ ਉਹਨਾਂ ਦੇ ਕਾਫੀ ਜ਼ਿਆਦਾ ਨੁਕਸਾਨ ਹੋਇਆ, ਵਿਚਾਰਿਆਂ ਦੇ ਘਰ ਢਹਿ ਗਏ, ਘਰੋਂ ਬਰਬਾਦ ਹੋ ਗਏ ਤੇ ਬੜਾ ਦੁੱਖ ਦਾ ਜਿਹੜਾ ਮਤਲਬ ਟਾਈਮ ਸੀਗਾ ਸਾਡੇ ਪੰਜਾਬ ਤੇ ਆਇਆ। ਸੋ ਆਪਾਂ ਬੰਦੇ ਬੰਦੇ ਨਾਲ ਖੜਦੇ ਹੁੰਦੇ ਹਨਾ। ਸੋ ਅਸੀਂ ਜਿੰਨੇ ਜੋਗੇ ਸੀਗੇ ਸਾਰੇ ਪਿੰਡ ਦੇ ਸਹਿਯੋਗ ਨਾਲ, ਆਪਦੇ ਦਸਵੰਧ ਚੋਂ ਜਾਂ ਦੇ ਭੈਣ ਭਰਾਵਾਂ ਤੋਂ, ਜਿੰਨੇ ਵੀ ਇਸ ਜੋਗੇ ਸੀਗੇ, ਅਸੀਂ ਪਸ਼ੂਆਂ ਲਈ ਜਿਹੜੀ ਚਾਰਾ ਜਿਹੜਾ ਉਹਨਾਂ ਦਾ ਲੈ ਕੇ ਚੱਲੇ ਆ। ਸੋ ਅਚਾਰ ਆ ਜਿਹੜਾ ਮੱਕੀ ਦਾ। ਵੇਲੋ, ਅਸੀਂ ਆਖਿਆ ਵੀ ਜਿੰਨੀ ਟਰਾਲੀ ਭਰਦੀ ਆ, ਜਿੰਨੀ ਵੀ ਭਰਦੀ ਆ ਮਤਲਬ ਟਰਾਲੀ ਸਾਰੀ ਅਸੀਂ ਭਰ ਕੇ ਲੈ ਕੇ ਜਾਣੀ ਆ। ਮਤਲਬ ਐ ਨਹੀਂ ਹੈਗਾ ਵੀ ਕੋਈ ਕਾਊਂਟ ਕਰਨਾ ਗੱਟਾ ਜਾਂ ਕੁਝ ਵੀ ਆ, ਫੁੱਲ ਭਰ ਕੇ ਲੈ ਕੇ ਜਾਣੀ ਜਿੰਨੇ ਚ ਆਏ ਗੱਟੇ। ਸਾਨੂੰ ਪੂਰੇ ਸੱਤ ਦਿਨ ਹੋ ਗਏ ਲੱਗਿਆ ਪਿਆ ਨੂੰ।
ਲੱਤਾਂ ਖਿੱਚੀਆਂ ਸੀ ਇੱਥੇ ਬੜਿਆ ਨੇ, ਤੂੰ ਦਾਤਾ ਨਾਲ ਸਾਹਿਬ ਦੇ ਖੜਿਆ ਏ। ਲੱਤਾਂ ਖਿੱਚੀਆਂ ਸੀ ਇੱਥੇ ਬੜਿਆ ਨੇ, ਤੂੰ ਦਾਤਾ ਨਾਲ ਸਾਹਿਬ ਦੇ ਖੜਿਆ ਏ। ਮਨ ਵਿੱਚ ਹੋਵੇ ਮੈਲ ਨਾ ਮੂੰਹੋਂ ਮੰਗੀਆਂ ਮੁਰਾਦਾਂ ਪਾਵੋ। ਨਾਨਕ ਨੀਵਾ ਜੋ ਚੱਲੈ ਲੱਗੇ ਨਾ ਤਾਤੀ ਵਾਓ। ਨਾਨਕ ਨੀਵਾ ਜੋ ਚੱਲੈ ਲੱਗੇ ਨਾ ਤਾਤੀ ਵਾਓ।